ਜਿਹੜਾ ਨਾਮ ਆਂਦਾ ਸਭ ਸੰਗਰੂਰ ਦਾ ਆਂਦਾ। ਓਵਰ ਐਕਸਪਲੋਇਟਡ ਜਿਹੜੇ ਜ਼ੋਨਸ ਹੈ, ਉਹ ਮੰਨਦੇ ਆ ਜਿੱਥੇ ਤਿੰਨ ਸੌ ਗੁਣਾ ਪਾਣੀ ਰੀਚਾਰਜ, ਜਦੋਂ ਜੇ ਦਸ ਲੀਟਰ ਪਾਣੀ ਜਾਂਦਾ ਹੈ, ਉਸ ਤੋਂ ਤੀਹ ਲੀਟਰ ਆਪਾਂ ਕੱਢੀ ਜਾਂਦੇ ਆ, ਰੀਚਾਰਜ ਦਸ ਹੁੰਦਾ, ਤਿੰਨ ਸੌ ਪਰਸੈਂਟ ਤਾਈਂ, ਤਿੰਨ ਸੌ ਪਰਸੈਂਟ, ਫਿਰ ਦੋ ਸੌ ਤੋਂ ਢਾਈ ਸੌ ਪਰਸੈਂਟ, ਫਿਰ ਢਾਈ ਸੌ ਤੋਂ ਦੋ ਸੌ ਪਰਸੈਂਟ ਤਾਈਂ। ਇਹਨਾਂ ਨੇ ਜਿਹੜੀ ਇਹਨਾਂ ਦੀ ਰეკਮੈਂਡੇਸ਼ਨ ਹੈ ਵੀ ਉਹ ਬਲਾਕ ਜਿੱਥੇ ਦੋ ਸੌ ਪਰਸੈਂਟ ਤਾਈਂ ਐਕਸਟ੍ਰੈਕਸ਼ਨ ਹੋ ਰਹੀ ਹੈ, ਉੱਥੇ ਤੀਹ ਪਰਸੈਂਟ ਰਿਡਕਸ਼ਨ ਕੀਤੀ ਜਾਵੇ। ਮੇਰੀ ਬੇਨਤੀ ਹੈ, ਮੈਂ ਕਿਸੇ 'ਚ ਨੁਕਸ ਨਹੀਂ ਕੱਢਣ ਵਾਸਤੇ ਅੱਜ ਇੱਥੇ ਬੈਠਾ ਵੀ ਮੈਂ ਕਿਸੇ ਦੇ ਇੱਥੇ ਬੈਠ ਕੇ ਵੱਟੇ ਮਾਰੀ ਜਾਵਾਂ ਜਾਂ ਕਿਸੇ ਮਾੜਾ ਚੰਗਾ ਕਵਾਂ। ਮੇਰੀ ਇੰਨੀ ਬੇਨਤੀ ਹੈ ਵੀ ਕਿਸਾਨ ਜਥੇਬੰਦੀਆਂ ਨੇ ਦੇਖ ਲਿਆ ਹੋਣਾ ਸਭ, ਸਰਕਾਰ ਨੇ ਤਾਂ ਬਣਾਈ ਹੈ, ਸਾਰੇ ਉੱਘੇ ਜਿਹੜੇ ਹੈ ਸਾਇੰਟਿਸਟ ਹੈ, ਗਿੱਲ ਸਾਹਿਬ ਹੈ, ਸੁੱਚਾ ਸਿੰਘ ਗਿੱਲ ਜੀ ਹੈ, ਸਾਰੇ ਇਹਦੇ ਵਿੱਚ ਸਾਰਿਆਂ ਦੇ ਨਾਮ ਹੈ, ਤੁਸੀਂ ਦੇਖੋਗੇ ਘੁੰਮਣ ਸਾਹਿਬ ਹੈ, ਸਾਰੇ ਇਹਦੇ ਵਿੱਚ ਸਭ ਸਭ ਨੇ ਆਪਣੇ ਆਪਣੇ ਰਾਏ, ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਹੈ, ਸਾਰੇ ਹੈ। ਕੋਈ ਖਰੜਾ ਤਿਆਰ ਕੀਤਾ, ਜਦੋਂ ਇੱਥੇ ਆਣਗੇ ਉਹਨਾਂ ਨਾਲ ਕਿਸੇ ਮੌਕੇ ਤੇ ਗੱਲ ਹੋਵੇ ਸਾਹਿਬ, ਜਾਂ ਇਹਦਾ ਤਾਂ ਕਰੀਏ ਸਾਹਿਬ। ਮੇਰੀ ਇੱਕੋ ਹੀ ਗੱਲ ਹੈ ਵੀ ਇਹਦੇ ਤੇ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਵੀ ਸੰਦੀਪ ਜਾਖੜ ਨੇ ਖੜ ਕੇ ਇਕੱਲੇ, ਮੈਂ ਬੜਾ ਗੌਰ ਨਾਲ ਦੇਖਿਆ ਸਾਹਿਬ ਉਹ ਸੈਸ਼ਨ, ਇਕੱਲੇ ਸੁਨੀਲ ਆਪਣੇ ਸੰਦੀਪ ਜਾਖੜ ਨੇ ਖੜ ਕੇ ਕਿਹਾ ਵੀ ਇਹਤੇ ਗੱਲ ਤਾਂ ਕਰ ਲਓ। ਕਿਸੇ ਨੇ ਵਾਹੀ ਨਹੀਂ ਲਈ, ਬਸ ਭੰਡੀ ਜਾਓ, ਬੀਜੇਪੀ ਮਾੜੀ ਹੈ, ਬੀਜੇਪੀ ਮਾੜੀ ਹੈ, ਬੀਜੇਪੀ ਨੇ ਸਾਨੂੰ ਆ ਖਰੜਾ ਬਣਾ ਕੇ ਭੇਜਤਾ, ਇਹਦੇ ਨੂੰ ਰਿਜੈਕਟ ਕਰਦੇ ਕਰ ਦਿਓ ਸਭ ਤੁਹਾਡੇ ਵਾਲਾ, ਇਹਨੂੰ ਪਾਸ ਕਰੋ, ਫਿਰ ਇਹਨੂੰ ਪਾਸ ਕਰੋ। ਜੇ ਕਿਸਾਨ ਜਥੇਬੰਦੀਆਂ ਕਹਿੰਦੀ ਹੈ ਬੀਜੇਪੀ ਨੇ ਖਰੜਾ ਭੇਜਿਆ ਮਾੜਾ ਹੈ, ਫਿਰ ਪੰਜਾਬ ਸਰਕਾਰ ਵਾਲਾ ਇਹਨੂੰ ਲਾਗੂ ਕਰੋ ਸਭ। ਤੇ ਮੈਂ ਭਗਵੰਤ ਮਾਨ ਜੀ ਨੂੰ ਕਹੂੰਗਾ ਪਹਿਲੇ ਆਪਣੇ ਘਰੋਂ ਚਾਲੂ ਕਰੋ। ਆ ਤੁਸੀਂ ਨਕਸ਼ੇ 'ਚ ਦੇਖੋਗੇ ਕੱਲਾ ਆ ਹੀ ਨਹੀਂ ਸਭ, ਕਿਉਂਕਿ ਸੰਗਰੂਰ ਹਮੇਸ਼ਾ ਹੁੰਦਾ ਵੀ ਸਭ ਤੋਂ ਵੱਡੀ ਧਾਨ ਦੀ ਮੰਡੀ ਸੰਗਰੂਰ ਹੈ ਪੰਜਾਬ 'ਚ। ਤੇ ਆ ਸੰਗਰੂਰ ਦੇ ਨਾਲ ਵਾਲੇ ਜਿਹੜੇ ਇਲਾਕੇ ਤੁਸੀਂ ਸਾਰੇ ਦੇਖੋ, ਚਾਹੇ ਭਵਾਨੀਗੜ੍ਹ ਹੈ, ਬਰਨਾਲਾ ਹੈ, ਸੁਨਾਮ ਹੈ, ਦਿੜਬਾ ਹੈ, ਆ ਸਾਰੇ ਤਿੰਨ ਸੌ ਪਰਸੈਂਟ ਵਾਲੇ ਇਹ ਸਾਰੇ ਸਵੇਰੇ ਉੱਥੇ ਜਾ ਕੇ ਵਕਤ ਪੈ ਜਾਣਾ, ਅੱਖਾਂ ਮੀਚੀ ਬੈਠੇ ਆ। ਆਹ ਨਾ ਗੱਲ ਕਰੋ, ਬੀਜੇਪੀ ਨੂੰ ਚੰਗਾ ਮਾੜਾ ਕਹਿ ਕੇ ਤੇ ਆਪਾਂ ਡੰਗ ਲਗਾ ਲਈਏ ਸਭ। ਆ ਆ ਆ ਕੋਈ ਇਸ਼ੂ ਨਹੀਂ ਹੈ ਸਭ। ਮੇਰੇ ਕਹਿਣ ਦਾ ਭਾਵ ਹੈ ਇਹਨਾਂ ਕੌੜੀਆਂ ਗੱਲਾਂ ਕਰਨੀਆਂ ਨਹੀਂ, ਆ ਕੌੜੇ ਅੱਕ ਚੱਬਣੇ ਪੈਣਗੇ, ਚਾਹੇ ਅੱਜ ਚੱਬ ਲਈਏ ਚਾਹੇ ਕੱਲ ਚੱਬ ਲਈਏ, ਫਿਰ ਬਾਅਦ ਚ ਕਹਿੰਦੇ ਫਿਰਾਂਗੇ ਵੀ ਹੋਇਆ ਕੀ ਹੈ ਕੀ ਨਹੀਂ ਹੋ ਰਿਹਾ, ਉਸ ਗੱਲ ਤੇ ਕੌਣ ਗੌਰ ਕਰੂਗਾ। ਸੈਕਿੰਡ ਸਾਹਿਬ, ਕੱਲੇ ਇੱਥੇ ਐਸੇ ਇਸ਼ੂਜ਼ ਤਾਂ ਬਹੁਤ ਹੈ ਸਭ, ਸ਼ਾਮਾਂ ਪੈ ਜਾਣਗੀਆਂ ਜੇ ਮੈਂ ਡਿਸਕਸ ਕਰਨ ਲੱਗ ਜਾਂ, but I am not in a position. ਮੈਂ ਤਾਂ ਆਪਣੇ ਜਿਹੜੇ ਮੇਨ ਮੇਨ ਖਦਸ਼ੇ ਹੈ, ਜਿਹੜੇ ਮਤਲਬ ਜਿਹੜੇ ਬੰਦੇ ਦਾ ਖੇਤੀ ਨਾਲ ਵੀ ਕੋਈ ਲੈਣਾ ਦੇਣਾ ਨਹੀਂ, ਉਹਨਾਂ ਨੂੰ ਸਮਝ ਆ ਜੂਗੀ। ਆ ਦੂਜੀ ਗੱਲ ਜਿਹੜੀ ਮੇਨ, ਉਸ 'ਚ ਸਭ ਤੋਂ ਜ਼ਿਆਦਾ ਰੌਲਾ ਪਿਆ ਜਿਹੜੀ ਉੱਥੋਂ ਆਈ ਸੀਗੀ ਪਾਲਿਸੀ ਸੈਂਟਰ ਚੋਂ ਵੀ ਇਹ ਸਾਈਲੋਜ਼ ਬਣਾ ਰਹੇ ਹੈ ਜੀ, ਖਤਮ ਹੋ ਜਾਣਗੇ ਜੀ, ਉੱਜੜ ਜਾਣਗੇ ਜੀ, ਆੜਤੀਏ ਮਾਰੇ ਜਾਣਗੇ ਜੀ, ਵਿਚਾਰੇ ਆੜਤੀਏ ਮਾਰੇ ਜਾਣਗੇ ਜੀ। ਠੀਕ ਹੈ ਸਾਹਿਬ, ਆੜਤੀਏ ਉਸ ਟਾਈਮ ਉਹਨਾਂ ਦੇ ਖਿਲਾਫ ਜਾ ਕੇ ਉੱਥੇ ਤੇਰੇ ਤੇ ਆੜਤੀਏ ਨਾਲ ਗਏ ਸੀ, ਇਸ ਕਰਕੇ ਉਹ ਵੀ ਦੁੱਧ ਦੇ ਧੋਤੇ ਹੋ ਗਏ ਸਾਰੇ। ਆ ਜਿਹੜੀ ਇਹਨਾਂ ਦੀ ਪਾਲਿਸੀ, ਇੱਕ ਮਿੰਟ ਸਾਹਿਬ, ਆ ਮੈਂ ਇੱਕ ਵਰਬੇਟਮ ਪੜੂੰਗਾ।
ਕੌਮਾ, ਫੁੱਲ ਸਟਾਪ ਮੈਂ ਕੋਈ ਨਹੀਂ ਘਟਾਣਾ, ਕਿਉਂਕਿ ਕੱਲ ਕੋਈ ਕਹਦਾ ਸੁਨੀਲ ਨੇ ਆੜਤੀਆਂ ਨੂੰ ਮਾੜਾ ਕਹਿਤਾ। ਮੈਂ ਨਹੀਂ ਕਹਿ ਰਿਹਾ ਸਾਹਿਬ, ਪੰਜਾਬ ਸਰਕਾਰ ਕਹਿ ਰਹੀ ਹੈ। ਉਹਦੇ 'ਚ ਤਾਂ ਕੁਝ ਨਹੀਂ ਲਿਖਿਆ। ਆ ਮੇਰੇ ਕੋਲ ਆ ਵੀ ਹੈ, ਜਿਹੜਾ ਖਰੜਾ ਰਿਜੈਕਟ ਕੀਤਾ, ਉਹਦੇ ਵਿੱਚ ਤਾਂ ਉਹਨਾਂ ਨੇ ਸਿਰਫ ਇੰਨਾ ਹੀ ਲਿਖਿਆ ਹੈ ਵੀ ਰੈਸ਼ਨਲਾਈਜੇਸ਼ਨ ਆਫ ਕਮਿਸ਼ਨ, ਇਹ ਕਮਿਸ਼ਨ ਏਜੰਟਸ ਦਾ ਕਮਿਸ਼ਨ ਹੈ ਜਿਹੜਾ ਰੈਸ਼ਨਲਾਈਜ਼ ਕੀਤਾ ਜਾਵੇ। ਇੱਥੇ ਕੀ ਕਹਿੰਦੇ ਆ, ਸੁਣੋ ਇੱਕ ਮਿੰਟ, ਪੰਜਾਬ ਸਰਕਾਰ ਦਾ ਕੀ ਕਹਿੰਦੀ ਹੈ। ਕਹਿੰਦੇ, "However, the historic negative aspect has been of the potential exploitation of the farmers by the commission agents." ਵੀ ਜਿਹੜਾ ਕਿਸਾਨ ਨੂੰ ਨਿਚੋੜੀ ਜਾਂਦੇ ਹੈ ਆੜਤੀਏ, ਉਹ ਸਭ ਤੋਂ ਵੱਡਾ ਇੱਕ ਕੰਸਰਨ ਹੈ। High interest rates on credit, supply of spurious farm inputs, high commission charges and a lack of transparency in pricing mechanisms and transactions have often led to farmers receiving lower returns for their produce. ਅਗਲੀ ਹੋਰ ਵੀ ਦੇਖੋ ਸਭ, ਪਤਾ ਨਹੀਂ ਕਿਹੜੇ ਇੱਥੇ ਸਾਰੇ ਤਾਲੀ ਵਜਾਈ ਜਾਂਦੇ ਸੀਗੇ, ਜਿਹੜੇ ਇੱਕ ਪਾਸੇ ਕਹਿੰਦੇ ਅਸੀਂ ਆੜਤੀਆਂ ਦੇ ਬੜੇ ਜੀ ਹੱਕ ਦਾ ਹੱਕ 'ਚ ਬੋਲਦੇ ਆ, ਅਸੀਂ ਆੜਤੀਆਂ ਨੂੰ ਕਰਨਾ ਹੈ। ਉਹ ਆ ਇੱਕ ਮਿੰਟ ਪੜ੍ਹ ਲੈਂਦੇ ਕਿਸੇ ਨੇ, ਜਿਹੜੇ ਸਾਰੇ ਕਲਫ ਲਾ ਲਾ ਕੇ, ਅਚਕਨਾ ਲਾ ਲਾ ਕੇ ਆ ਵੜਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਇਹਦੇ ਤੇ ਕੀ ਕਹਿਣਗੇ? Despite having a minor role in marketing of crops, particularly M S P crops, ਜਿਹੜੇ M S P ਦਾ ਢੋਲ ਵਜਾਈ ਜਾਂਦੇ ਹੈ, particularly in M S P crops such as wheat and paddy, these agents have, suc- been successful in raising their commissions over the years. ਉਹਦਾ ਖਰੜਾ ਇਹਨਾਂ ਨੇ ਦਿੱਤਾ ਹੈ ਐਨੈਕਸਚਰ ਚਾਰ ਦੇ ਅੰਦਰ ਵੀ, ਆਪ ਦੇਖ ਲਿਓ ਐਨੈਕਸਚਰ ਚਾਰ। To eliminate the stronghold strangle hold, ਮੈਂ ਤਾਂ ਪਹਿਲਾਂ ਪੜਿਆ ਸਟ੍ਰੈਂਗਲ ਹੋਲਡ ਹੈ, ਧੌਣ ਹੀ ਨੱਪੀ ਬੈਠੇ, ਪਰ ਉਹਨਾਂ ਨੇ ਲਿਖਿਆ ਬਦਲਤਾ ਥੋੜਾ ਜਿਹਾ। ਉਹਨਾਂ ਨੇ ਪਹਿਲਾਂ ਮੇਰੇ ਖਿਆਲ ਸਟ੍ਰੈਂਗਲ ਹੋਲਡ ਪਾਇਆ ਸੀਗਾ, ਫਿਰ ਬਦਲਤਾ। ਨਹੀਂ ਕਿ ਉਹਨਾਂ ਨੇ ਕਿਹਾ ਵੀ ਬਹੁਤ ਹੀ ਸਿੱਧੀ ਜਾ ਕੇ ਵੱਜੂਗੀ, ਠਾ ਦੇਣੇ ਹਿੱਕ 'ਚ। ਉਹਨਾਂ ਨੇ ਸਟਰੋਂਗ ਹੋਲਡ ਕਰਤਾ। Strong hold of commission agents and other inefficiency of the agriculture markets, the state needs alternate alternative marketing systems. ਆ ਕੀ ਸੀਗਾ ਸਾਹਿਬ? ਆ ਸੀਗਾ ਆਲਟਰਨੇਟਿਵ ਮਾਰਕੀਟਿੰਗ ਸਿਸਟਮ ਜਿਹੜਾ ਉਹਨਾਂ ਨੇ ਪ੍ਰਪੋਜ਼ ਕੀਤਾ ਸੀ। ਇਹਨਾਂ ਦੇ ਐ ਨਹੀਂ ਵੀ ਤੁਹਾ ਨਿਗਲੋ, ਉਹਨਾਂ ਵੀ ਆ ਇਹਨੂੰ ਕੰਸੀਡਰ ਕਰੋ। ਇਹਦੇ ਵਿੱਚ ਵੀ ਇਹਨਾਂ ਨੇ ਕਿਹਾ ਆ, ਮੈਂ ਤੁਹਾਨੂੰ ਪੜ੍ਹ ਦੇਣਾ ਕੀ ਲਿਖਿਆ ਇਹਨਾਂ ਨੇ, ਕੀ ਲਿਖਿਆ ਸੀਗਾ, ਦਿੱਲੀ ਵਾਲਿਆਂ ਨੇ ਕੀ ਲਿਖਿਆ ਸੀਗਾ। ਆ ਰਿਹਾ, Rationalisation of market fees and commission charges. ਨਾਮ ਬਦਲਤਾ ਸਾਹਿਬ, ਇਸ ਕਰਕੇ ਆ ਮਾੜੀ ਹੋ ਗਈ, ਇਹਨੂੰ ਛੱਡ ਦਿਓ, ਇਹਨੂੰ ਤਾਂ ਰਿਜੈਕਟ ਕਰਤਾ, ਲੈ ਕਰੋ ਇਹਨੂੰ, ਕਰੋ ਜੀ ਐਕਸੈਪਟ। ਮੇਰਾ ਚੈਲੰਜ ਹੈ ਭਗਵੰਤ ਮਾਨ ਜੀ ਨੂੰ ਵੀ ਆ ਜਿਹੜਾ ਹੁਣ ਸੈਸ਼ਨ ਕਹਿੰਦੇ ਦੁਬਾਰਾ ਬੁਲਾ ਲਓ, ਉਹ ਰਿਜੈਕਟ ਕਰਨ ਵਾਸਤੇ ਬੁਲਾਇਆ, ਇਹਨੂੰ ਪਾਸ ਕਰਨ ਵਾਸਤੇ ਬੁਲਾ ਲਓ।
ਪਾਸ ਕਰਨ ਤੋਂ ਪਹਿਲਾਂ ਕਿਸਾਨਾਂ ਨੂੰ, ਸਟੇਕ ਹੋਲਡਰਸ, ਉਹਨਾਂ ਨਾਲ ਗੱਲ ਤਾਂ ਕਰੋ, ਕੋਈ ਉਹਨਾਂ ਦੀ ਬਾਤ ਤਾਂ ਲਓ, ਕੀ ਕਰਨ ਜਾ ਰਹੇ ਆ ਪੰਜਾਬ। ਭਗਵੰਤ ਮਾਨ ਜੀ, ਮੇਰੀ ਇੱਕ ਬੇਨਤੀ ਹੈ, ਮੈਂ ਤੁਹਾਨੂੰ ਇਹ ਕਹਿ ਰਿਹਾ ਨਹੀਂ ਤੁਹਾਡੇ ਤੇ ਕੋਈ ਤੰਜ ਕਸਣ ਵਾਸਤੇ ਕਹਿ ਰਿਹਾ। ਤੁਸੀਂ ਸਿਰਫ ਕੇਜਰੀਵਾਲ ਸਾਹਿਬ ਦੇ ਕੋ ਪਾਇਲਟ ਹੈ, ਉਹਨਾਂ ਦੇ ਇੱਥੇ ਕਈਆਂ ਨੇ ਕਹਿਤਾ ਜੀ ਪਪੇਟ ਹੈ, ਕਠਪੁਤਲੀ ਹੈ ਕਰਕੇ ਨਹੀਂ। ਤੁਸੀਂ ਅੱਜ ਪੰਜਾਬ ਦੇ ਮੁੱਖ ਮੰਤਰੀ ਹੋ, ਇੱਕ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨਹੀਂ। ਨਾਮ ਬਣਾ ਜੋ ਸਾਹਿਬ, ਕੋਈ ਪੰਜਾਬ ਦੇ ਭਵਿੱਖ ਵਾਸਤੇ ਫੈਸਲਾ ਲੈ ਜਾਓ ਜਾਂਦੇ ਜਾਂਦੇ। ਹੁਣ ਤਾਂ ਤੁਹਾਨੂੰ ਤੁਰਨ ਦੀ ਤਿਆਰੀ ਕਰੀ ਬੈਠੇ ਹੋ, ਕੋਈ ਫੈਸਲਾ ਹੀ ਲੈ ਜਾਓ। ਘੱਟੋ ਘੱਟ ਇਹਨਾਂ ਨਾਲ ਬੈਠ ਕੇ ਗੱਲਬਾਤ ਕਰਕੇ ਕਰ ਲਓ। ਕਿਸਾਨ ਜਿਹੜੇ ਆ ਰਹੇ ਹੈ, ਉਹਨਾਂ ਨੇ ਪੜ੍ਹੀ ਬੈਠੇ, ਤੁਸੀਂ ਤੁਸੀਂ ਤਾਂ ਬਣਾਈ ਹੈ ਕਿ ਕੈਪਸ਼ਨ ਜਿਹਦਾ ਨਾਂ ਇਹਦੇ ਵਿੱਚ ਜਿਹੜੇ ਬੈਠੇ ਆ, is today, ਸਾਰਾ ਕੁਝ ਹੀ ਉਹਨਾਂ ਕੋਲ ਹੀ ਹੈ। ਉਹ ਬੈਠ ਕੇ ਤੇ ਇਹਦਾ ਇਹਦਾ ਕੋਈ ਕਰਨ ਸਾਹਿਬ। ਤੀਸਰੀ ਗੱਲ, ਉਹਦੇ 'ਚ ਮੇਰਾ ਆਪਣਾ ਪਰਸਨਲ ਇੰਟਰਸਟ ਵੀ ਹੈ ਸਾਹਿਬ, ਇਸ ਕਰਕੇ ਮੈਂ ਪਹਿਲਾਂ ਕਹਿ ਦਿਆਂ ਵੀ ਆ ਤਾਂ this is, ਉਹ ਕਹਿੰਦੇ ਨਾ ਕਲੈਸ਼ ਆਫ ਇੰਟਰਸਟ ਵਾਲੀ ਗੱਲ ਨਾ ਆ ਜੇ, ਇਸ ਕਰਕੇ ਮੈਂ ਇੱਕ ਚ ਮੈਂ ਬੜਾ, ਮੈਨੂੰ ਇਸ ਗੱਲ ਦਾ ਕਈ ਵਾਰੀ ਗੁੱਸਾ ਚੜਦਾ ਹੈ, ਪਰ ਆ ਮੈਂ ਤੁਹਾਨੂੰ ਭੇਜੂੰਗਾ ਸ਼ਾਇਦ ਸਾਰੀ। ਕੋਈ ਰਿਪੋਰਟ ਪੜ੍ਹੇ ਨਾ ਪੜ੍ਹੇ, ਬਾਹਲੇ ਪੇਜ ਦੇਖ ਕੇ ਮੇਰੇ ਵਰਗਾ ਬੰਦਾ ਐਵੇਂ ਛਾਪਲ ਜਾਂਦਾ, ਕੌਣ ਕਹਿ ਮੱਥਾ ਮਾਰੂਗਾ ਡੇਢ ਸੌ ਪੇਜਾਂ 'ਚ, ਦੋ ਸੌ ਪੇਜਾਂ 'ਚ। ਆ ਇੱਕ ਇਹਦੇ 'ਚ ਇੱਕ ਸੌ ਸਤਾਰਾਂ ਨੰਬਰ ਪੇਜ ਹੈ ਜੀ ਇਹਨਾਂ ਦੀ 'ਚ। ਆ ਜ਼ਰੂਰ ਮੇਰੀ ਬੇਨਤੀ ਹੈ ਸਾਰਿਆਂ ਨੂੰ, ਪੜ੍ਹਿਓ। ਇਹਦੇ 'ਚ ਡਿਸਟ੍ਰਿਕਟ ਵਾਈਜ਼ ਉਹਨਾਂ ਨੇ ਬ੍ਰੇਕ ਡਾਊਨ ਕੀਤਾ ਹੈ ਵੀ ਕਿਹੜੇ ਕਿਹੜੇ ਡਿਸਟ੍ਰਿਕਟ ਦੇ ਅੰਦਰ ਕਿੰਨਾ, ਪਰ ਹਰ ਜਿਹੜੀ ਇੱਕ ਪੰਪ ਮੋਟਰ ਲੱਗੀ ਹੈ, ਉਹਨੂੰ ਕਿੰਨਾ ਪੈਸਾ ਅਸੀਂ ਸਬਸਿਡੀ 'ਚ ਦਿੰਦੇ ਹਾਂ। ਮੋਟਾ ਮੋਟਾ ਹੈ ਸਾਹਿਬ, ਮੈਂ ਫੇਰ ਨਹੀਂ ਕਿਸੇ ਨੂੰ, ਕਿਸੇ ਡਿਸਟ੍ਰਿਕਟ ਨੂੰ ਚੰਗਾ ਮਾੜਾ ਨਹੀਂ ਕਹਿੰਦਾ, ਕਿਉਂਕਿ ਫੇਰ ਉੱਥੇ ਨਾ ਸੰਗਰੂਰ ਤੇ ਜਾ ਕੇ ਵੱਜੂਗਾ ਵੀ ਸਭ ਤੋਂ ਪਹਿਲਾਂ ਕਿਉਂ ਪਾਣੀ ਡੂੰਘਾ ਜਾ ਵੜਿਆ, ਉੱਥੋਂ ਮੋਟਰ ਵੱਡੀ ਚਾਹੀਦੀ ਹੈ, ਓਨਾ ਹੀ ਪੈਸਾ ਜ਼ਿਆਦਾ ਲੱਗਣਾ ਸਬਸਿਡੀ 'ਚ। ਕੋਈ ਇਸ 'ਚ ਰਾਕਟ ਸਾਇੰਸ ਹੈ ਨਹੀਂ। ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਜਿਹਦੇ ਵਿੱਚ ਤੁਹਾਡੇ ਕੋਲ ਆਉਣ ਤੋਂ ਪਹਿਲਾਂ, ਕਿਉਂਕਿ ਮੈਂ ਮੈਥਮੈਟਿਕਸ 'ਚ ਮੇਰਾ ਹੱਥ ਬੜਾ ਕਮਜ਼ੋਰ ਸੀਗਾ ਬਹੁਤ, ਚਾਰ ਵਾਰ ਸੋਚ ਸਮਝ ਕੇ ਮੈਂ, ਮੇਰੇ ਜਚੀ ਨਹੀਂ ਗੱਲ। ਇਹਦੇ ਵਿੱਚ ਉਹ ਕਹਿੰਦੇ ਆ ਵੀ ਬਿਆਸੀ ਸੌ ਅੱਸੀ, ਬਿਆਸੀ ਸੌ ਅੱਸੀ, ਕਰੀਬਨ ਕਰੀਬਨ ਤਿਰਾਸੀ ਸੌ ਕਰੋੜ ਰੁਪਏ ਦੀ ਸਬਸਿਡੀ ਪੰਜਾਬ ਸਰਕਾਰ ਦੇ ਰਹੀ ਹੈ ਇਸ ਟਿਊਬਵੈੱਲ ਵਾਸਤੇ। ਟਿਊਬਵੈੱਲ ਹੈ ਤੇਰਾਂ ਲੱਖ ਇਕਾਨਵੇਂ ਹਜ਼ਾਰ। ਮੈਂ ਗੋਲ ਕਰਕੇ, ਕਹਿੰਦੇ ਜੀ ਰਾਉਂਡ ਅਬਾਊਟ ਕਰਕੇ ਜਿਹੜੇ ਫਿਗਰਸ ਹੈ, ਮੈਂ ਕੱਢਿਆ ਵੀ ਤਿਰਾਸੀ ਸੌ ਕਰੋੜ ਰੁਪਈਆ ਸਬਸਿਡੀ, ਚੌਦਾਂ ਲੱਖ ਟਿਊਬਵੈੱਲ, ਪਰ ਟਿਊਬਵੈੱਲ ਸੱਠ ਹਜ਼ਾਰ ਰੁਪਏ ਸਬਸਿਡੀ ਜਾਂਦੀ ਹੈ ਸਰ। ਬੱਤੀ ਪੁਆਇੰਟ ਇਕੱਤੀ, ਬੱਤੀ ਪੁਆਇੰਟ ਤਿੰਨ ਇੱਕ ਲੱਖ ਐਤਕੀ ਹੈਕਟੇਅਰ ਦੇ ਅੰਦਰ ਝੋਨਾ ਬੀਜਿਆ ਗਿਆ। ਇਹਨੂੰ ਥੋੜਾ ਜਿਹਾ ਤਕਸੀਮ ਕਰਕੇ ਦੇਖਿਓ, ਪਰ ਏਕੜ ਕਿੰਨੀ ਸਬਸਿਡੀ ਜਾਂਦੀ ਹੈ।
ਪੂਰੀ ਰਾਉਂਡ ਆਊਗਾ ਫਿਗਰ ਦਸ ਹਜ਼ਾਰ ਰੁਪਏ ਪਰ ਏਕੜ। ਅਸੀਂ ਸਬਸਿਡੀ ਦੇ ਰਹੇ ਹਾਂ ਇੱਕ ਪਾਸੇ, ਅਸੀਂ ਦੁਹਾਈ ਦੇ ਰਹੇ ਹਾਂ ਵੀ ਸਾਡਾ ਪਾਣੀ ਮੁੱਕ ਗਿਆ, ਦੂਜੇ ਪਾਸੇ ਅਸੀਂ ਕਹਿ ਰਹੇ ਹਾਂ ਵੀ ਅਸੀਂ ਦਸ ਹਜ਼ਾਰ ਰੁਪਏ ਦੇ ਕੇ ਤੁਸੀਂ ਪਾਣੀ ਕੱਢ ਲਓ ਸਸਤਾ, ਤੁਹਾਨੂੰ ਫ੍ਰੀ ਦੇ ਰਹੇ ਹਾਂ, ਕੱਢੀ ਤੁਰੇ ਆਓ। ਠੀਕ ਹੈ ਸਾਹਿਬ, ਦਿਓ ਜਿੱਥੇ ਲੋੜ ਹੈ ਦਿਓ। ਮੇਰਾ ਕਹਿਣਾ ਹੈ ਅਸੀਂ ਕਿਸੇ ਦਾ ਕੀ ਵਿਗਾੜਿਆ ਸਾਹਿਬ ਪੰਜਾਬ ਦਾ? ਅਸੀਂ ਝੋਨਾ ਨਹੀਂ ਲਾਉਂਦੇ, ਇਸ ਕਰਕੇ ਸਾਨੂੰ ਕੁਝ ਵੀ ਨਹੀਂ ਮਿਲਦਾ, ਜਾਂ ਜਿਹੜੇ ਝੋਨਾ ਲਾਉਂਦੇ ਆ ਜਿਹਨੂੰ ਇੰਨੇ ਇੱਥੇ ਕਈ ਲੀਡਰ ਹੈ ਜਿਨ੍ਹਾਂ ਨੇ ਦਸ ਦਸ ਕਨੈਕਸ਼ਨ ਲੈ ਰੱਖਿਆ, ਜੇ ਵੀ ਹੈ ਤਾਂ ਫਰੋਲ ਲਓ। ਹਾਂਜੀ, ਅੱਛਾ ਫੇਰ ਸਭ ਤੇ ਜਿਨ੍ਹਾਂ ਕੋਲ ਕੋਈ ਟਿਊਬਵੈੱਲ ਹੈ ਨਹੀਂ, ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ ਸਾਹਿਬ। ਸੋ ਇਹ ਕਈ ਪੁਆਇੰਟ ਡਿਸਕਸ ਹੋਣ ਵਾਲੇ ਸਾਹਿਬ। ਸੁਨੀਲ ਕੀ ਕਹਿ ਰਿਹਾ ਹੈ? ਇਮਟੀਰੀਅਲ ਸਾਹਿਬ ਕੀ ਹੈ ਸੁਨੀਲ? ਕੁਝ ਵੀ ਨਹੀਂ ਸਾਹਿਬ। ਬੰਦੇ ਤਾਂ ਉੱਥੇ ਵਿਧਾਨ ਸਭਾ 'ਚ ਬੈਠ ਕੇ, ਸਰਕਾਰ ਹੈ, ਐਮਐਲਏ ਸਾਹਿਬਾਨ ਹੈ, ਉੱਥੇ ਬੈਠ ਕੇ ਗੱਲ ਕਰਨ। ਕੀ ਕਿਹਾ ਸੰਦੀਪ ਨੇ? ਮਾੜਾ ਕਿਹਾ ਕੋਈ ਵੀ ਇਹਦੇ ਤੇ ਡਿਸਕਸ਼ਨ ਕਰ ਲਓ? ਇਹਦੇ ਵਾਸਤੇ ਸ਼ਾਮਾਂ ਕਈ ਕਈ ਦਿਨ ਦਾ ਸੈਸ਼ਨ ਚਾਹੀਦਾ ਸਾਹਿਬ ਵੀ ਇਹਦੀ ਪ੍ਰੋਜ਼ ਐਂਡ ਕੌਨਸ। ਮੈਂ ਨਹੀਂ ਕਹਿੰਦਾ ਜੋ ਕੁਝ ਮੈਂ ਕਹਿ ਰਿਹਾ ਸਹੀ ਕਹਿ ਰਿਹਾ, ਚੰਗਾ ਵੀ ਹੈ ਇਹਦੇ 'ਚ, ਮਾੜਾ ਵੀ ਹੈ ਉਹਦੇ 'ਚ ਵੀ, ਚੰਗਾ ਮਾੜਾ ਸੀ, ਕੋਈ ਨਾ ਕੋਈ ਇੱਕ ਪਾਲਿਸੀ ਦਾ ਉਹਦੇ ਤੇ ਬਣਨੀ ਚਾਹੀਦੀ ਹੈ। ਤੀਜੀ ਗੱਲ ਵੀ ਇਹਨਾਂ ਨੂੰ ਬੜੀ ਚੁਭਣੀ ਹੈ ਸਾਹਿਬ, ਆ ਜਿਹੜੇ ਸਾਰੇ ਕਰੀ ਜਾਂਦੇ, ਕਿਉਂਕਿ ਇਹਦੇ ਵਿੱਚ ਆਪੋਜੀਸ਼ਨ ਬੋਲੇ ਕੀ? ਆਪੋਜੀਸ਼ਨ ਤਾਂ ਆਪ ਕਹਿ ਰਹੀ ਹੈ ਸਾਡੀ ਸਰਕਾਰ ਬਣਦੇ ਹੀ ਅਸੀਂ ਕਹਿੰਦਾ ਉਹ ਦੇ ਦਿਆਂਗੇ, ਇੱਕ ਗਾਰੰਟੀ ਦੇ ਦਿਆਂਗੇ। ਇਹਦੇ 'ਚ ਇੱਕ ਰეკਮੈਂਡੇਸ਼ਨ ਹੈ State Agriculture Cost and Price Commission. ਇਹਦਾ ਮਤਲਬ ਹੈ ਆ ਨਹੀਂ ਵੀ ਕੱਲੇ ਉਹਦੇ 'ਚ ਬਾਕੀ ਜਿਹੜੀ ਚੌਵੀ ਤੋਂ ਦੂਜੀ ਫਸਲਾਂ, all crops including M S P crops ਵੀ। ਇਹਦਾ ਮਤਲਬ ਆ ਹੋ ਗਿਆ ਵੀ ਸਰਕਾਰ ਮੰਨ ਰਹੀ ਹੈ ਵੀ ਹਰੇਕ ਸੂਬੇ ਦੀ ਕਾਸਟ ਆਫ ਪ੍ਰੋਡਕਸ਼ਨ ਅੱਡ ਹੈ ਦੂਜਿਆਂ ਨਾਲੋਂ। ਫਿਰ ਉਹ ਜਿਹੜੀ ਐਮਐਸਪੀ ਦੇ ਦੇਣਗੇ, ਉਹਦੇ ਨਾਲ ਤੁਹਾਡਾ ਕੀ ਬਣੂਗਾ ਸਾਹਿਬ? ਕਿਹਦੀ ਲੜਾਈ ਲੜ ਰਹੇ ਆਪਾਂ? ਸੋ ਇਹ ਗੱਲਾਂ ਘੋਖਣ ਦੀ ਲੋੜ ਹੈ ਸਾਹਿਬ। ਬੜਾ ਮੌਕਾ ਮੈਂ ਇਸ ਕਰਕੇ ਕਿਹਾ ਦਸਤੂਰ ਹੈ, ਕਰਕੇ ਹਟੇ ਆ ਸੈਸ਼ਨ। ਸਾਰੀ ਕਿਸਾਨ ਜਥੇਬੰਦੀਆਂ ਆ ਰਹੇ, ਕਹਿੰਦੇ ਅਸੀਂ ਅੱਜ ਕੱਲ ਪੱਕਾ ਮੋਰਚਾ ਬੜਾ ਚਾਲੂ ਹੈ ਵੀ ਅਸੀਂ ਸਾਰਾ ਰਾਸ਼ਨ ਪਾਣੀ ਪੱਕਾ ਮੋਰਚਾ ਲਾਣਾ। ਇਹ ਪੰਜ ਸਾਲ ਦਾ ਪੱਕਾ ਮੋਰਚਾ ਲਾਈ ਬੈਠੇ ਆ। ਇਹਨਾਂ ਨੂੰ ਲੋਕਾਂ ਨੇ ਪਰਮਿਟ ਦੇਤਾ, ਕਿਸਾਨ ਵਾਲੇ ਉੱਥੋਂ ਆ ਕੇ ਚੱਕ ਕੇ ਵੀ ਅਸੀਂ ਪੱਕਾ ਮੋਰਚਾ ਲਾਣਾ। ਪਰ ਇਹਦੇ ਤੇ ਗੱਲ ਕੌਣ ਕਰੂਗਾ ਸਾਹਿਬ? ਵਿਧਾਨ ਸਭਾ 'ਚ ਤਾਂ ਹੋਣੀ ਨਹੀਂ, ਕਿਉਂਕਿ ਉਹ ਵਿਚਾਰੇ ਮੈਂਬਰ ਹੈ ਨਹੀਂ। ਵੈਸੇ ਤਾਂ ਰੋਲਾ ਦਾ ਅੱਜ ਕੱਲ ਚਾਹੇ ਨਾਨ, ਫਿਰ ਉਹਨਾਂ ਨੂੰ ਬੁਲਾ ਲਓ, ਪੋਲੀਟੀਕਲ ਵਾਲਿਆਂ ਨੂੰ ਬੁਲਾ ਲਿਓ, ਨਾਨ ਪੋਲੀਟੀਕਲ ਵਾਲਿਆਂ ਨੂੰ ਨਾ ਬੁਲਾਓ, ਬੁਲਾ ਕੇ ਗੱਲ ਤਾਂ ਕਰੋ। ਮੇਰੇ ਆ ਇੰਨਾ ਕਹਿਣ ਦਾ ਭਾਵ ਹੈ ਪੁਆਇੰਟਸ ਇਹਦੇ 'ਚ ਅੱਗੇ ਬਹੁਤ ਹੈ ਸਭ, ਪਰ ਅੱਜ ਮੈਂ ਤੁਹਾਡਾ ਇਹਦੇ 'ਚ ਸਮਾਂ ਲਾਣਾ ਨਹੀਂ ਚਾਹੁੰਦਾ। ਅੱਜ ਮੈਂ ਰੱਖਣਾ ਤਾਂ ਸਿਰਫ ਇਸੇ ਗੱਲ ਤੇ ਚਾਹੁੰਦਾ ਸੀਗਾ ਵੀ ਇੱਥੇ ਤੇ ਨਿਬੜ ਜੇ, ਕਿਉਂਕਿ it is ਆ ਸਾਡੇ ਹੋਂਦ ਦਾ ਸਵਾਲ ਹੈ ਸਾਡਾ ਪੰਜਾਬ ਦੀ ਦਾ, ਆਉਣ ਵਾਲੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ। ਇਹ ਜਿਹੜੇ ਬੱਚਿਆਂ ਨੂੰ ਰੋਜ਼ ਕਹਿ ਦਿੰਦੇ ਆ ਬਾਹਰ ਆ ਗਏ, ਸਾਡੇ ਅੰਮ੍ਰਿਤਸਰ ਜਹਾਜ਼ ਭੇਜਤਾ, ਇਹ ਕਰਤਾ, ਉਹ ਕਰਤਾ, ਕਰੀ ਜਾਂਦੇ ਆ। ਆ ਨਾ ਕੀਤਾ ਨਾ ਸਭ, ਸਾਰਾ ਪੰਜਾਬ ਜਾਣ ਨੂੰ ਭੱਜਣ ਨੂੰ ਤਿਆਰ ਹੋ ਜੂਗਾ ਇੱਥੋਂ। ਇੰਡਸਟਰੀਲਿਸਟ ਤਾਂ ਹੁਣੇ ਟਾਪ ਗੇਅਰ ਲਾਉਣ ਨੂੰ ਤਿਆਰ ਫਿਰਦੇ ਇੱਥੋਂ, ਕੌਣ ਆਊਗਾ ਕਿ ਨਹੀਂ ਆਊਗਾ। ਪਰ ਉਹਦੇ ਵਾਸਤੇ ਵੀ ਇੱਕ ਗੱਲ ਮੈਂ ਕਹਿ ਦਿਆਂ, ਕਈ ਦਿਨਾਂ ਦਾ ਅੱਜਕੱਲ ਕੁਝ ਠੰਡਾ ਰੌਲਾ ਪਿਆ ਹੈ, ਕਿਉਂਕਿ ਕੋਈ ਜਹਾਜ਼ ਜੂਝ ਆਇਆ ਨਹੀਂ ਅਮਰੀਕਾ ਤੋਂ ਅੱਜ ਤੇ, ਪਨਾਮਾ ਰੋਕ ਰੱਖੇ ਉੱਥੋਂ, ਜਦੋਂ ਲੈ ਕੇ ਆਣਗੇ ਉਦੋਂ ਗੱਲ ਹੋਊਗੀ। ਪਰ ਇੱਕ ਮੇਰੀ ਬੇਨਤੀ ਹੈ ਵੀ ਐਵੇਂ ਨਾਟਕ ਕਰਨ ਦੀ ਬਜਾਏ ਧਾਰੀਵਾਲ ਸਾਹਿਬ ਉਹਨਾਂ ਦੇ ਘਰੇ ਜਾ ਰਹੇ, ਨਾ ਜਾ ਰਹੇ, ਘਰੇ ਜਾਣਾ ਬੰਦ ਕਰੋ। ਤੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਉਹਨਾਂ ਨੇ ਦਿੱਤੇ ਹੈ। ਮੇਰਾ ਮੰਨਣਾ ਹੈ ਵੀ ਉੱਥੇ ਵਾਲੇ ਜਿਹੜੇ ਏਜੰਟ ਹੈ, ਜਿਹੜੇ ਡੰਕੀ ਰੂਟ ਤੋਂ ਲੈ ਕੇ ਜਾਂਦੇ ਆ ਉਹਨਾਂ ਨੂੰ, ਡੰਕੀ ਰੂਟ ਦਾ ਮਤਲਬ ਮੈਂ ਤਾਂ ਸਮਝਦਾ ਪਗਡੰਡੀ ਵਾਲੇ ਵਿੱਚ ਜਦੋਂ ਲੈ ਕੇ ਨਿਕਲ ਕੇ ਉੱਥੇ ਲੈ ਕੇ ਜਾਂਦੇ ਆ, ਉਹਨਾਂ ਨੂੰ ਇਹਨਾਂ ਨੇ ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਏ ਦਿੱਤੇ ਨੇ। ਤੀਹ ਤੀਹ ਲੱਖ ਰੁਪਏ ਅਜੇ ਵੀ ਇੱਥੇ ਪਿਆ ਸਾਹਿਬ ਉਹਨਾਂ ਕੋਲ, ਉਹ ਤਾਂ ਕਢਾ ਕੇ ਦਿਓ। ਪਹਿਲਾਂ ਇੱਕ ਡੇਟਾ ਤਿਆਰ ਕਰੋ ਵੀ ਕਿੰਨੇ ਇੱਥੋਂ ਬਿਨਾਂ ਵੀਜ਼ਾ ਨਿਕਲ ਗਏ, ਫਿਰ ਉਹਦੀ ਲਿਸਟ ਜੇ ਇਹਨਾਂ ਨੇ ਬਣਾ ਲਈ ਤਾਂ ਉਹਨਾਂ ਨੂੰ ਪਤਾ ਲੱਗ ਜੂਗਾ ਮਾਤੜ ਕੋਈ ਨਿਕਲ ਗਿਆ, ਕਿੱਥੇ ਬੈਠਾ ਹੈ, ਤਾਂ ਉਹਨੂੰ ਫਿਰ ਫੜ ਕੇ ਭੇਜ ਦੇਣਗੇ। ਪਰ ਉਹ ਪੈਸੇ ਕਢਾ ਕੇ ਉਹਨਾਂ ਦੇ ਮੁੜਾਣ ਦਾ ਇੰਤਜ਼ਾਮ ਕਰਨ। ਐਵੇਂ ਨਾ ਬੀਜੇਪੀ ਮਾੜੀ ਹੈ, ਫਲਾਣਾ ਮਾੜਾ ਹੈ ਜੀ, ਜਹਾਜ਼ ਜਹਾਜ਼ ਕਿਤੇ ਭੇਜ ਦਿਓ ਸਾਹਿਬ। ਪੁਰਾਣੇ ਸਮੇਂ ਦੇ ਅੰਦਰ ਪਿੰਡ ਦੇ ਅੰਦਰ ਸਿਆਣੇ ਬੰਦੇ ਕਹਿੰਦੇ ਹੁੰਦੇ ਸੀ ਵੀ ਘਰ 'ਚ ਕੋਈ ਬੇਵਕੂਫ ਬਣ ਜੇ, ਕੋਈ ਨੁਕਸਾਨ ਹੋ ਜੇ ਤੇ ਪਰਦਾ ਪਾਈਦਾ, ਢਿੰਡੋਰਾ ਨਹੀਂ ਪਿੱਟਦਾ। ਜੇ ਇਹਨਾਂ ਨੇ ਰੌਲਾ ਨਾ ਪਾਇਆ ਤਾਂ ਪੰਜਾਬ ਬਾਕੀ ਹਿੰਦੁਸਤਾਨ 'ਚ ਪਤਾ ਨਹੀਂ ਲੱਗਣਾ ਸੀ ਕੌਣ ਆਇਆ ਨਹੀਂ। ਇਹ ਸਾਰਾ ਹੋ ਗਿਆ ਵੀ ਸਾਰਾ ਪੰਜਾਬ ਭੱਜੀ ਜਾਂਦਾ ਜੀ, ਉੱਡਦਾ ਪੰਜਾਬ। ਪਹਿਲਾਂ ਨਸ਼ੇ ਨੂੰ ਉੱਡਿਆ ਪੰਜਾਬ, ਹੁਣ ਆਹ ਡੰਕੀ ਨੂੰ ਉੱਡ ਗਿਆ ਪੰਜਾਬ। ਡੰਕੀ ਦੇ ਚੜ ਚੜ ਉੱਡ ਗਏ ਸਭ, ਡੰਕੀ ਦੇ ਪੰਖ ਨਿਕਲੇ, ਡੰਕੀ ਪੰਜਾਬ ਹੋ ਗਿਆ, ਸਾਰਾ ਪੰਜਾਬ ਭੱਜੀ ਜਾਂਦਾ। ਇਹਨਾਂ ਨੇ ਆਪਣਾ ਜਲੂਸ, ਪੰਜਾਬ ਦਾ ਜਲੂਸ ਕਢਾਇਆ ਇਹਨਾਂ ਨੇ ਸਿਰਫ ਬੀਜੇਪੀ ਨੂੰ ਨਿੰਦਣ ਵਾਸਤੇ ਵੀ ਜਹਾਜ਼ ਜਹਾਜ਼ ਆ ਗਿਆ, ਸੰਭਾਲ ਲਓ ਆਪਦਿਆਂ ਨੂੰ, ਭੇਜ ਦਿਓ। ਤੀਸਰਾ, ਦੋ ਦਿਨਾਂ ਦਾ ਰੌਲਾ ਕਰਪਸ਼ਨ ਦਾ ਪੈ ਰਿਹਾ, ਕਿਉਂਕਿ ਐਮਐਲਏ ਸਾਹਿਬਾਨ ਕਈ ਕਾਬੂ ਆ ਗਏ, ਇੱਕ ਸਿੱਧੂ ਸਾਹਿਬ, ਇੱਕ ਭਰਾਜ ਜੀ, ਉਹ ਉੱਥੋਂ ਆ ਗਏ ਉਹਨਾਂ ਦਾ। ਵੈਸੇ ਤਾਂ ਟਰੱਕ ਯੂਨੀਅਨ ਵਾਲਾ ਮਸਲੇ ਦੀ ਗੱਲ ਕਰਾਂਗੇ। ਵੈਸੇ ਤਾਂ ਇੰਦਰਪ੍ਰੀਤ ਜੀ ਮੈਂ ਕਹੂੰਗਾ ਟਰੱਕ ਯੂਨੀਅਨ ਵਾਲਾ ਮੇਰੇ ਖਿਆਲ 'ਚ ਤਾਂ ਆ ਵੀ ਅਜੇ ਘੋਖਣ ਵਾਲੀ ਗੱਲ ਹੈ, because I was only concentrating on this. ਬਾਕੀ ਨੋਟੀਫਿਕੇਸ਼ਨ ਦੀ ਕਾਪੀ ਤਾਂ ਮੈਂ ਤੁਹਾਨੂੰ ਦੇ ਦੇਣਾ, ਕੈਪਟਨ ਸਾਹਿਬ ਨੇ ਕੱਢੀ ਸੀ, ਸਾਰੀਆਂ ਇਲੀਗਲ ਹੈ। ਉਹ ਸਹੀ ਬਿਲਕੁਲ ਸਾਹਿਬ ਇਲੀਗਲ ਹੈ। ਕੋਈ ਇਹਨਾਂ ਨੇ ਉਸ ਨੋਟੀਫਿਕੇਸ਼ਨ ਨੂੰ ਖਾਰਜ ਕਰਨ ਦਾ ਕੋਈ ਸਰਕਾਰ ਨੇ ਨਹੀਂ ਲਿਆ। All these truck unions are illegal. ਤੇ ਉਹਨਾਂ ਦੇ ਇਲੈਕਸ਼ਨ ਦੇ ਵਿੱਚ ਐਮਐਲਏ ਸਾਹਿਬਾਨ ਇਨਵੋਲਵ ਹੋ ਰਹੀ ਹੈ, ਸਰਕਾਰ ਇਨਵੋਲਵ ਹੋ ਰਹੀ ਹੈ, ਉਹਦਾ ਕੌਣ? ਪਰ ਇਹ ਸਰਕਾਰ ਦਾ ਕਹੀਏ ਵੀ ਕਿਸੇ ਨੂੰ ਕੀ, ਮੰਤਰੀ ਸਾਹਿਬ ਇਹ ਕਹੇ ਜੇ ਮਹਿਕਮੇ ਦੇ ਮੰਤਰੀ ਹੈ ਜਿਹੜਾ ਮਹਿਕਮਾ ਹੀ ਹੈ ਨਹੀਂ। ਧਾਰੀਵਾਲ ਸਾਹਿਬ ਜਿਹੜੇ ਅੱਜ ਕੱਲ੍ਹ ਬੜੇ ਐਕਟੀਵੇਟ ਹੋਏ ਫਿਰਦੇ ਐ, ਉਹ ਉਸ ਮਹਿਕਮੇ ਕਹਿੰਦੇ ਮੈਨੂੰ ਤਾਂ ਕੋਈ ਲੈਣ ਦੇਣਾ ਹੀ ਨਹੀਂ, ਮੈਂ ਤਾਂ ਚੱਲੀ ਜਾਣਾ। ਵੀ ਠੀਕ ਹੈ, ਤੁਸੀਂ ਕਾਰ ਕੋਠੀ ਤੁਹਾਡੇ ਕੋਲ ਹੈ, ਦੱਬੀ ਤੁਰਿਓ ਕੰਮ ਨੂੰ, ਬਟ ਮੇਰੇ ਕਹਿਣ ਦਾ ਭਾਵ ਹੈ ਉਹ ਤਾਂ ਇਲੀਗਲ ਹੈ। ਤੇ ਜਿੱਥੇ ਤਾਈਂ ਸਿੱਧੂ ਸਾਹਿਬ ਜਾਂ ਮੈਡਮ ਬਰਾਜ ਜਾਂ ਕਿਸੇ ਹੋਰ ਦਾ ਮਸਲਾ ਹੈ, ਜਿਹੜੇ ਬਵੰਜਾ ਬਵੰਜਾ ਕਿਤੇ ਹੈ ਨਾ।